ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੇ ਖੜਾ। ਲਗਭਗ 400 ਦਿਨ ਇਸ ਮੋਰਚੇ ਨੂੰ ਚੱਲਦਿਆਂ ਹੋ ਗਏ ਆ ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕੇਂਦਰ ਸਰਕਾਰ ਨਾਲ ਅੱਜ ਗੱਲਬਾਤ ਦਾ ਸੱਤਵਾਂ ਦੌਰ ਸ਼ੁਰੂ ਹੋਣਾ। ਕਿਸਾਨ ਮਜ਼ਦੂਰ ਮੋਰਚਾ ਭਾਰਤ ਤੇ ਐਸਕੇਐਮ ਗੈਰ ਰਾਜਨੀਤਿਕ, 14-14 ਜਥੇਬੰਦੀਆਂ ਦੋਵੇਂ ਫੋਰਮਾਂ ਦੀਆਂ, ਦੋਵੇਂ ਫੋਰਮਾਂ ਦੀ ਅਗਵਾਈ ਦੇ ਵਿੱਚ ਅੱਜ ਕੇਂਦਰ ਸਰਕਾਰ ਨਾਲ 11 ਵਜੇ ਚੰਡੀਗੜ੍ਹ ਮੀਟਿੰਗ ਹੋਣ ਜਾ ਰਹੀ ਆ, ਉਹਦੀ ਤਿਆਰੀ ਕਰ ਰਹੀਆਂ ਨੇ। ਦੇਖੋ ਜਿਹੜੇ ਹਾਲਾਤ ਨੇ ਸਾਡੇ ਮੁਲਕ ਦੇ, ਕਿਉਂਕਿ ਜਿਹੜਾ ਅਮਰੀਕਾ ਨਾਲ ਸਮਝੌਤਾ ਹੋਣ ਜਾ ਰਿਹਾ, ਜਿਹੜੀ ਐਫਡੀਆਈ ਸਾਈਨ ਕਰ ਰਿਹਾ ਭਾਰਤ ਅਮਰੀਕਾ ਨਾਲ, ਉਹਦੀਆਂ ਜਿਹੜਾ ਮੀਡੀਆ ਰਾਹੀਂ ਖਬਰਾਂ ਨੇ, ਡੇਅਰੀ ਹੋਵੇ, ਪੋਲਟਰੀ ਹੋਵੇ, ਚਾਹੇ ਖੇਤੀ ਸੈਕਟਰ ਹੋਵੇ, ਅਮਰੀਕਾ ਨੇ ਪੂਰੀ ਬਾਂਹ ਮਰੋੜੀ ਹੋਈ ਆ ਵੀ ਤੁਸੀਂ ਜੋ ਵੀ ਬਾਹਰੋਂ ਆਉਂਦੀਆਂ ਖੇਤੀ ਵਸਤੂਆਂ ਤੇ ਟੈਕਸ ਲਾਉਂਦੇ ਹੋ, ਉਹ ਟੈਕਸ ਫ੍ਰੀ ਕਰ ਦਿਓ। ਉਹਦਾ ਨੁਕਸਾਨ ਸਾਡਾ ਬਹੁਤ ਹੋਣਾ ਵੀ ਸਾਡੇ ਬਹੁਤ ਛੋਟੇ ਕਿਸਾਨ ਆ, ਉਹਨਾਂ ਕੋਲ ਵਾਫਰ ਮਾਲ ਪਿਆ ਵਾ। ਜੇ ਉਹਨਾਂ ਇੱਥੇ ਆ ਕੇ ਉਹ ਸਾਰਾ ਜਿਹੜਾ ਫਸਲਾਂ, ਦੁੱਧ, ਮੀਟ ਦਾ ਪ੍ਰੋਗਰਾਮ ਸਾਰਾ ਇੱਥੇ ਡੰਪ ਹੋਇਆ ਭਾਰਤ ਵਿੱਚ, ਤਾਂ ਫਿਰ ਕਿਸਾਨ ਇੱਥੋਂ ਦੇ ਖਤਮ ਹੋ ਜਾਣੇ ਆ। ਤਾਂ ਉਹ ਇੱਕ ਤਾਂ ਉਸ ਸਮਝੌਤੇ ਦਾ ਰੌਲਾ ਦੇਸ਼ ਭਰ ਵਿੱਚ ਪੈ ਗਿਆ। ਉਸ ਰੌਲੇ ਤੋਂ ਬਚਣ ਲਈ, ਠੀਕ ਹੈ, ਸਾਰੀਆਂ ਸਰਕਾਰਾਂ ਕੋਸ਼ਿਸ਼ ਕਰਦੀਆਂ ਵੀ ਜਿਹੜੇ ਮੁੱਦੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਚੱਲ ਰਿਹਾ, ਅੰਦੋਲਨ ਨਾ ਸਿਰੇ ਲੱਗੇ, ਇਹ ਮੁੱਦਾ ਹੋਰ ਰੌਲਾ। ਪੰਜਾਬ ਵਿੱਚ ਹੀ ਤੁਸੀਂ ਅੱਡ ਦੇਖੋ ਕੰਮ ਚੱਲ ਰਿਹਾ, ਠੀਕ ਆ, ਤੇ ਸੈਂਟਰ ਵਿੱਚ ਵੀ ਦੇਖੋ ਸਾਰਾ ਜਿਹੜਾ ਇਸ ਵੇਲੇ ਨੈਸ਼ਨਲ ਮੀਡੀਆ ਵਾ ਸਾਰਾ, ਭਾਵੇਂ ਮੀਡੀਆ ਮਾੜਾ ਨਹੀਂ, ਜਿਹੜਾ ਗੋਦੀ ਮੀਡੀਆ, ਉਹ ਜ਼ਿਆਦਾਤਰ ਚਰਚਾ ਕੀ ਹੋ ਰਹੀ ਆ, ਜਿਹੜੀ ਔਰੰਗਜ਼ੇਬ ਦੀ ਕਬਰ ਆ ਵੀ ਉਹ ਹਿੰਦੁਸਤਾਨ 'ਚ ਕਿਉਂ ਹੈਗੀ ਆ, ਉਹਦੇ ਮੁੱਦੇ ਨੂੰ ਲੈ ਕੇ, ਜਾਣੀ ਜਿਵੇਂ ਮਹਾਰਾਸ਼ਟਰ ਦੇ ਵਿੱਚ ਦੰਗਿਆਂ ਵਰਗੀ ਪੋਜੀਸ਼ਨ ਆ, ਇਹ ਸਾਰੇ ਮੁੱਦਿਆਂ ਨੂੰ ਰੋਲਣ ਵਾਸਤੇ ਆ ਵੀ ਸਾਰੇ ਮੁੱਦੇ 400 ਸਾਲ ਤੋਂ ਉਸ ਬੰਦਾ ਇਸ ਜਹਾਨ ਤੋਂ ਚਲਾ ਗਿਆ ਔਰ ਹੁਣ ਉਹਦੇ ਰੌਲੇ ਹੁਣ ਪਾਏ ਜਾ ਰਹੇ ਆ, ਕਿਉਂਕਿ ਹਿੰਦੂਆਂ ਤੇ ਮੁਸਲਮਾਨਾਂ ਦੇ ਰੌਲੇ ਵਿੱਚ ਜਿਹੜਾ ਅਮਰੀਕਾ ਨਾਲ ਸਮਝੌਤਾ ਹੋ ਰਿਹਾ, ਉਹ ਨਾ ਲੋਕਾਂ 'ਚ ਜਾਵੇ ਵੀ ਇਹ ਕਰਨ ਕੀ ਜਾ ਰਹੇ ਨੇ, ਕਿਵੇਂ ਦੇਸ਼ ਨੂੰ ਲੁਟਾਇਆ ਜਾ ਰਿਹਾ ਤੇ ਰੌਲਾ ਹੋਰ ਪਾਸੇ ਪਾਇਆ ਜਾ ਰਿਹਾ। ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਜਦੋਂ ਮਹਾਰਾਣਾ ਪ੍ਰਤਾਪ ਸਿੰਘ ਨੂੰ ਜਿਹੜੇ ਉਦੋਂ ਦੇ ਮੁਗਲ ਸੀ ਉਹਨਾਂ ਨਾਲ ਕੋਈ ਸਮਝੌਤਾ ਕਰਨ ਵਾਲਾ, ਸਮਝੌਤਾ ਕਰਾਉਣ ਵਾਲੇ ਵੀ ਰਾਜਸਥਾਨ ਦੇ ਜਿਹੜੇ ਇਸ ਵੇਲੇ ਸਿਆਸਤ ਦੇ ਵਿੱਚ ਲੀਡਰ ਨੇ ਨਾ, ਉਹ ਸੀਗੇ, ਉਹਨਾਂ ਦਾ ਵੀ ਨਾਂ ਲੈਣਾ ਚਾਹੀਦਾ ਵਾ। ਔਰ ਜਿਹੜੇ ਮੱਧ ਪ੍ਰਦੇਸ਼ ਦੇ ਵੱਡੇ ਹੁਕਮਰਾਨ ਨੇ ਇਸ ਵੇਲੇ ਸਿਆਸਤ 'ਚ ਨੇ, ਉਹਨਾਂ ਦਾ ਵੀ ਮੁਗਲਾਂ ਨਾਲ ਜੋਟੀ ਰਹੀ ਆ। ਤੇ ਕੁਝ ਪੰਜਾਬ ਦੇ ਸਿਆਸਤਦਾਨ ਵੀ ਨੇ ਇਸ ਵੇਲੇ ਭਾਜਪਾ 'ਚ ਨੇ, ਉਹ ਵੀ, ਉਹਨਾਂ ਦੀ ਵੀ ਮੁਗਲਾਂ ਨਾਲ ਜੋਟੀ ਰਹੀ ਆ। ਤੇ ਕੌਣ ਕੌਣ ਅੰਗਰੇਜ਼ਾਂ ਦੇ ਝੋਲੀ ਚੁੱਕ ਰਹੇ ਨੇ, ਸਾਰਿਆਂ ਦਾ ਐਨਾਲਿਸਿਸ ਹੋਣਾ ਚਾਹੀਦਾ। ਮੁਗਲਾਂ ਨਾਲ ਰਲ ਕੇ ਚੱਲਣ ਵਾਲੇ, ਅੰਗਰੇਜ਼ਾਂ ਨਾਲ ਰਲ ਕੇ ਚੱਲਣ ਵਾਲੇ ਭਾਜਪਾ ਦੇ ਵੱਡੇ ਪੱਧਰ ਤੇ ਅੱਜ ਸਰਕਾਰਾਂ ਦੇ ਵਿੱਚ ਬੈਠੇ ਨੇ। ਫਿਰ ਸਾਰਿਆਂ ਦਾ ਹਿਸਾਬ ਕਰੋ ਨਾ, ਫਿਰ ਕਿਉਂ ਇਹ ਗੱਲਾਂ ਕਰਦੇ ਹੈਗੇ ਜੋ। ਇਸ ਕਰਕੇ ਇਹ ਗੱਲਾਂ ਨਾਲ ਦੀ ਨਾਲ ਚੱਲਦੀਆਂ ਹੁੰਦੀਆਂ। ਹੁਣ ਜੇ ਕਹਿ ਲਈਏ ਚਲੋ ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ, ਸੁੱਚਾ ਨੰਦ ਦਾ ਕੀ ਰੋਲ ਰਿਹਾ?
ਸਿੱਖ ਹਿਸਟਰੀ ਦੇ ਵਿੱਚ, ਇਹ ਸਾਰੇ ਜਾਣਦੇ ਨੇ। ਫਿਰ ਉਹਨੂੰ ਲੈ ਕੇ ਥੋੜਾ ਵਾ ਵੀ ਕੋਈ ਅਜਿਹੀ ਗੱਲ ਹੋਣੀ ਚਾਹੀਦੀ ਆ। ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਇਹ ਫਿਰਕੂ ਪੁਣੇ ਦੀ ਰੰਗਤ ਵਿੱਚ ਰੰਗਣਾ ਚਾਹੁੰਦੇ ਆ। ਔਰ ਇਹ ਤੋਂ ਗਾਹਾਂ ਜਿਵੇਂ ਹੁਣ ਪੰਜਾਬ ਦੇ ਹਾਲਾਤ ਨੇ, ਕਿਸ ਕਿਸਮ ਦੇ ਮੁੱਦੇ ਚੁੱਕੇ ਜਾ ਰਹੇ ਨੇ, ਜਿਵੇਂ ਉੱਤਰ ਭਾਰਤ ਦੇ ਵਿੱਚ ਜਿਵੇਂ ਆਪੋ ਚੋਂ ਦੀ ਜਿਹੜਾ ਮਹਾ ਪੰਜਾਬ ਰਿਹਾ, ਉਹਦੇ ਵਿੱਚ ਕਲੈਸ਼ ਇੱਕ ਰਾਜਨੀਤਿਕ ਢੰਗ ਨਾਲ, ਸੋਚੇ ਸਮਝੇ ਢੰਗ ਨਾਲ ਪੈਦਾ ਕਰਨ ਦਾ ਯਤਨ ਕੀਤਾ ਜਾ ਰਿਹਾ ਵਾ, ਜੋ ਅਸੀਂ ਸਮਝ ਰਹੇ ਹੈਗੇ ਆ। ਜੋ ਅਸੀਂ ਨਹੀਂ ਕਹਿੰਦੇ, ਚਲੋ ਜੋ ਪੰਥਕ ਧਿਰਾਂ ਦੇ ਵਿੱਚ ਵਖਰੇਵੇਂ ਨਜ਼ਰ ਆ ਰਹੇ, ਜਿਵੇਂ ਉਹਨੂੰ ਮੀਡੀਆ ਵਿੱਚ ਗਲੋਰੀਫਾਈ ਕੀਤਾ ਜਾ ਰਿਹਾ। ਠੀਕ ਹੈ, ਅੰਦਰ ਸਾਰਿਆਂ ਕੌਮਾਂ ਦੇ ਸਮੱਸਿਆ ਹੁੰਦੀ, ਆਸ ਰੱਖਾਂਗੇ ਇਹ ਹੁਣ ਜਲਦੀ ਨਿਬੜ ਜਾਣਗੇ। ਉਹਦੇ ਪਿੱਛੇ ਰੀਜਨ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਦੇ ਮਤਲਬ ਉਹਨੂੰ ਕਿਵੇਂ ਡੀਰੇਲ ਕਰਨਾ ਹੈਗਾ, ਵੀ ਜਾਣੀ ਆਰਥਿਕ ਸੰਕਟ ਨਾਲ ਜੂਝ ਰਿਹਾ ਹੈਗਾ ਇਹ ਖਿੱਤਾ, ਜਿਹੜਾ ਜਿਹਨੂੰ ਫੂਡ ਬਸਕਟ ਕਿਹਾ ਜਾਂਦਾ, ਪੰਜਾਬ, ਹਰਿਆਣਾ, ਇਹ ਉੱਤਰ ਭਾਰਤ ਦੇ ਖਿੱਤੇ ਵਿੱਚ ਬਹੁਤ ਕੁਝ ਹੁੰਦਾ ਵਾ। ਪੰਜਾਬ ਤੇ ਖਾਸ ਕਰਕੇ ਵੀ ਇਹਨਾਂ ਨੂੰ ਮਾਰਨਾ ਕਿਵੇਂ ਆ। ਔਰ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਇਸ ਵੇਲੇ ਮੀਡੀਆ ਦੇ ਵਿੱਚ ਗਾਇਬ ਕੀਤੇ ਜਾ ਰਹੇ ਆ, ਜਿਵੇਂ ਬੜੇ ਗਿਣ ਮਿੱਥ ਕੇ। ਸੋ ਇਹ ਸਮਝਣਾ ਚਾਹੀਦਾ। ਸੋ ਅਸੀਂ ਅਪੀਲ ਕਰਾਂਗੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਇਹ ਮਸਲਿਆਂ ਦਾ ਹੱਲ ਹੋਵੇ। ਕੋਈ ਅੰਦੋਲਨ ਕਰਨਾ ਕੋਈ ਅਣਖ ਦਾ ਸਵਾਲ ਬਿਲਕੁਲ ਵੀ ਨਹੀਂ ਹੈਗਾ, ਨਾ ਇਹ ਸੌਖਾ ਕੰਮ ਹੈਗਾ। ਅਸੀਂ ਮਸਲੇ ਨਿਬੇੜਨਾ ਚਾਹੁੰਦੇ। 21 ਨੂੰ ਜਿਹੜੇ ਐਮਐਲਏ ਚਾਹੇ ਪੰਜਾਬ ਤੇ ਹਰਿਆਣਾ ਦੇ ਆ, ਉਹਨਾਂ ਦੇ ਦਰਵਾਜ਼ਿਆਂ ਅੱਗੇ ਵੱਡੇ ਇਕੱਠ ਕਰਕੇ ਜਾਵਾਂਗੇ। ਮੰਗ ਪੱਤਰ ਲੈ ਲੈਣਗੇ, ਮਸਲਾ ਹੱਲ ਕਰ ਦੇਣਗੇ, ਨਹੀਂ ਤਾਂ ਫਿਰ ਧਰਨਾ ਮੁਜ਼ਾਹਰਾ ਕੀਤਾ ਹੋਊਗਾ। 23 ਨੂੰ ਸਾਡੇ ਕੌਮੀ ਸ਼ਹੀਦਾਂ ਦਾ ਬਹੁਤ ਵੱਡਾ ਦਿਹਾੜਾ, ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਇੱਥੇ ਪਹੁੰਚੋ। ਹੁਣ ਮੈਂ ਤੁਹਾਨੂੰ ਦਿਖਾ ਦੇਣਾ ਕਿੱਥੇ ਮੈਂ ਖੜਾ ਹੈਗਾ। ਔਰ ਇਸ ਵੇਲੇ ਤਰਨਤਾਰਨ ਜ਼ਿਲ੍ਹੇ ਦੀ ਵਾਰੀ ਹੈਗੀ ਆ, ਉਹਨਾਂ ਦੀ ਟੀਮ ਆ ਕੇ ਖੜੀ ਆ, ਤੋ ਉਹ ਸਫਾਈ ਮੁਹਿੰਮ ਚਲਾਉਣ ਲੱਗੇ ਆ। ਤੋ ਸਾਰਿਆਂ ਨੂੰ ਬੇਨਤੀ ਆ ਵੀ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਦੇਖੋ ਦੀਵਾਰ ਮੇਰੇ ਸਾਹਮਣੇ ਆ, ਤਰਨਤਾਰਨ ਦੀ ਟੀਮ ਆ, ਇਹ ਹੁਣ ਸਫਾਈ ਮੁਹਿੰਮ 'ਚ ਜੁਟੂਗੀ। ਔਰ ਇੱਥੇ ਕਿਉਂਕਿ ਜਦੋਂ ਮੋਰਚਾ ਚੱਲਦਾ ਵਾ, ਸਫਾਈਆਂ ਦਾ ਧਿਆਨ ਵੀ ਬੜੇ ਜ਼ੋਰ ਨਾਲ ਰੱਖਣਾ ਪੈਂਦਾ ਹੈਗਾ ਵਾ। ਇਹ ਸਾਰੇ ਤਰਨਤਾਰਨ ਦੇ ਵਲੰਟੀਅਰ ਆਗੂ ਸਾਹਿਬਾਨ ਸਾਰੇ ਲੱਗੇ ਹੋਏ ਨੇ। ਤੋ ਸਾਰੇ ਹੁਣ ਆਪਾਂ ਸਫਾਈ ਕਰਾਂਗੇ। ਇਸ ਕਰਕੇ ਵੱਧ ਤੋਂ ਵੱਧ ਭਰਾਓ ਇਸ ਲਾਈਵ ਨੂੰ ਸ਼ੇਅਰ ਕਰ ਦਿਓ। ਤੁਹਾਡੇ ਵਾਸਤੇ ਲਾਈਵ ਆ, ਸਾਡੇ ਵਾਸਤੇ ਕੋਈ ਨਿੱਜੀ ਨਹੀਂ ਹੈਗਾ। ਧੰਨਵਾਦ।